ਸਾ ਵਾਲਾ ਮਾਮਲਾ ਕਾਫੀ ਭਖਿਆ ਹੋਇਆ ਹੈ ਮੈਂ ਇਸ ਗੱਲ ਦੇ ਵਿੱਚ ਕਹਿਣਾ ਚਾਹੁੰਦਾ ਕਿ ਇਹ ਕਰਨਲ ਬਾੜਜੀ ਤੁਹਾਡੀ ਸਿੱਧੀ ਲੜਾਈ ਸੀ ਆਪਸੀ ਲੜਾਈ ਜਿਹਨੂੰ ਤੁਸੀਂ ਆਰਮੀ ਵਰਸਸ ਪੁਲਿਸ ਬਣਾ ਰਹੇ ਹੋ ਆਰਮੀ ਵਰਸਸ ਪੁਲਿਸ ਬਣਾ ਰਹੇ ਹੋ ਔਰ ਤੁਹਾਡਾ ਆਪਣੇ ਘਰ ਦੇ ਉੱਤੇ ਵੀ ਕੋਈ ਕੰਟਰੋਲ ਨਹੀਂ ਆ ਅਗਰ ਤੁਹਾਡਾ ਕੰਟਰੋਲ ਹੁੰਦਾ ਤੇ ਤੁਹਾਡਾ ਬੇਟਾ ਜਿਹੜਾ ਇੱਕ ਪੁਲਿਸ ਆਫਸਰ ਜੋ ਚਿੱਟੇ ਕੱਪੜੇ ਤੁਸੀਂ ਵੀ ਚਿੱਟੇ ਕੱਪੜੇ ਉਹਦੇ ਉੱਤੇ ਹੱਥ ਨਾ ਚੁੱਕਦਾ ਔਰ ਤੁਹਾਡੀ ਜਿਹੜੀ ਪਤਨੀ ਸਾਡੀ ਜੋ ਭੈਣ ਲੱਗਦੀ ਹੈ ਉਹ ਤੁਹਾਨੂੰ ਇਹ ਜਵਾਬ ਨਾ ਦਿੰਦੀ ਕਿ ਮੈਂ ਘਰ ਚ ਰੋਟੀ ਨਹੀਂ ਬਣਾ ਸਕਦੀ ਤੁਸੀਂ ਜਾ ਕੇ ਢਾਬੇ ਤੋਂ ਖਾ ਕੇ ਆ ਜਿਓ ਇਸ ਕਰਕੇ ਮੈਂ ਜਿਆਦੀਆਂ ਗੱਲਾਂ ਨਹੀਂ ਕਹਿਣਾ ਚਾਹੁੰਦਾ ਔਰ ਪੁਲਿਸ ਦੇ ਕਰਕੇ ਜਿਹੜੀ ਆ ਨਾ ਅਮਨ ਸ਼ਾਂਤੀ ਜੇਕਰ ਤੁਸੀਂ ਬਾਰਡਰਾਂ ਦੇ ਉੱਤੇ ਰੱਖੀ ਕਰਦੇ ਹੋ ਤੇ ਆਸਾਨੀ ਉਹ ਅੰਦਰੂਨੀ ਰੱਖਿਆ ਦੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਦੀ ਆ ਔਰ ਪੁਲਿਸ ਫੋਰਸ ਹਮੇਸ਼ਾ ਹੀ ਜੰਗ ਦੇ ਵਿੱਚ ਰਹਿੰਦੀ ਆ ਕਿਉਂਕਿ ਪਬਲਿਕ ਦੇ ਵਿੱਚ ਪਤਾ ਨਹੀਂ ਕਿੰਨੇ ਕਿਸ ਤਰ੍ਹਾਂ ਦਾ ਨਿਕਲਣਾ ਹੈ ਜਿਸ ਤਰ੍ਹਾਂ ਦਾ ਤੁਹਾਡਾ ਵਿਹਾਰ ਹੈ ਇਹ ਬਹੁਤ ਹੀ ਮੰਦਭਾਗਾ ਹੈ ਮੈਨੂੰ ਅੱਜ ਵੀ ਮੈਨੂੰ ਇੱਕ ਕਿੱਸਾ ਯਾਦ ਹੈ ਕਿ ਬੂਟਾ ਰਾਮ ਜੀ ਜੋ ਸੁਲਤਾਨਵਿੰਡ ਰੋਡ ਦੇ ਉੱਤੇ ਰਹਿੰਦੇ ਨੇ ਅੰਮ੍ਰਿਤਸਰ ਦੇ ਵਿੱਚ ਔਰ ਸ਼ੋਰੀਆ ਚੱਕਰ ਦੇ ਨਾਲ ਉਹਨਾਂ ਨੂੰ ਨਵਾਜਿਆ ਗਿਆ ਉਹਨਾਂ ਨੂੰ ਸ਼ੋਰੀਆ ਚੱਕਰ ਇਸ ਕਰਕੇ ਮਿਲਿਆ ਕਿ ਉਹਨਾਂ ਦੇ ਉੱਤੇ 5 ਵਾਰੀ ਅਟੈਕ ਹੋਇਆ 5 ਵਾਰੀ ਅਟੈਕ ਔਰ ਪੰਜੇ ਵਾਰੀ ਸਾਡੇ ਪੁਲਿਸ ਦੇ ਜਵਾਨ ਸ਼ਹੀਦ ਹੁੰਦੇ ਰਹੇ ਔਰ ਉਹ ਕਾਮਰੇਡ ਬੂਟਾ ਰਾਮ ਜੀ ਅੱਜ ਵੀ ਜਿੰਦਾ ਨੇ ਔਰ ਅੱਜ ਵੀ ਜਿੰਦਾ ਨੇ ਜਿਹੜੇ ਸਾਡੇ ਜਵਾਨ ਸ਼ਹੀਦ ਹੋ ਗਏ ਉਹਨਾਂ ਦਾ ਨਾਮ ਵੀ ਨਹੀਂ ਕੋਈ ਜਾਣਦਾ ਦੇ ਲੇਕਨ ਜਿੰਨਾਂ ਨੂੰ ਉਹਨਾਂ ਨੇ ਬਚਾਇਆ ਉਹ ਅੱਜ ਵੀ ਜਿੰਨਾਂ ਨੇ ਤੇ ਸ਼ੋਰੀਆ ਚੱਕਰ ਨਾਲ ਨਵਾਜੇ ਗਏ ਨੇ ਇਸ ਕਰਕੇ ਸਾਡੀ ਭੈਣ ਨੂੰ ਸਮਝਾਓ ਆਪਣੇ ਘਰ ਵਾਲੀ ਨੂੰ ਸਮਝਾਓ ਕਿ ਉਹ ਆਪਣੀ ਜ਼ੁਬਾਨ ਨੂੰ ਲਗਾਮ ਦੇਵੇ ਔਰ ਜੋ ਐਡੀ ਭੈੜੀ ਸ਼ਬਦਾਵਲੀ ਉਹ ਵਰਤਦੀ ਆ ਜੋ ਐਡੇ ਇਕੱਠ ਦੇ ਵਿੱਚ ਗਾਲਾਂ ਕੱਢ ਰਹੀ ਉਹ ਘਰ ਵਿੱਚ ਤੁਹਾਡਾ ਕੀ ਹਾਲ ਕਰਦੀ ਹੋਏਗੀ ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਆਪਣੇ ਘਰ ਤੇ ਕੰਟਰੋਲ ਕਰੋ ਔਰ ਜੋ ਇਨਸਾਫ ਤੁਹਾਨੂੰ ਮਿਲਣਾ ਸੀ ਉਹ ਮਿਲ ਚੁੱਕਿਆ